ਅੱਜ ਜੀ ਆਪਾਂ ਇੱਕ ਸਵਾਲ ਲੈ ਕੇ ਫੇਰ ਪਹੁੰਚੇ ਆਂ। ਹਮੇਸ਼ਾ ਆਪਾਂ ਪਾਉਂਦੇ ਰਹਿੰਦੇ ਆਂ ਸਵਾਲ। ਆਹ ਆਪਣਾ ਸਵਾਲ ਬਿਲਕੁਲ ਸਿੰਪਲ ਆ, ਜਿਹੜੇ ਇੰਟੈਲੀਜੈਂਟ ਵੀਰ ਆ ਉਹ ਉਹਨੂੰ ਆਰਾਮ ਨਾਲ ਹੱਲ ਕਰ ਸਕਦੇ ਆ। ਅੱਜ ਆਪਾਂ ਸੋਨੂ ਠੇਕੇਦਾਰ ਦੇ ਕੰਮ ਤੇ ਆਏ ਆ ਇੱਥੇ ਡੁਮੇਲੀ। ਇੱਥੇ ਦਾ ਹੁਣ ਵਿਹਲੇ ਹੋ ਗਏ ਆ ਸਾਰੇ ਕੰਮ ਤੋਂ, ਮੈਂ ਕਿਹਾ ਚਲੋ ਇੱਕ ਸਵਾਲ ਵੀਡੀਓ ਬਣਾ ਲੈਂਦੇ ਸਵਾਲ ਦੀ। ਸਵਾਲ ਸਾਡਾ ਆਹ ਆ, ਆਹ ਇੱਟਾਂ ਰੱਖੀਆਂ ਹੋਈਆਂ ਦੇਖ ਲਓ ਜੀ। ਆ ਬਿਲਕੁਲ ਲਾਗੇ ਆ ਕਰਕੇ ਦਿਖਾ ਦਿਓ ਪ੍ਰੋਪਰ, ਬੰਦਾ ਕਹਵੇ ਨਾ ਕਿ ਸਵਾਲ ਪਤਾ ਨਹੀਂ ਲੱਗਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆਹ ਲਾਈਨ 'ਚ ਛੇ ਇੱਟਾਂ ਹੋ ਗਈਆਂ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਧਰ ਵੀ ਛੇ ਆ। ਸਿੰਪਲ ਆ ਜੀ ਸਾਰਿਆਂ ਲਈ, ਹਨਾ? ਸਵਾਲ ਆਪਣਾ ਇਹ ਆ ਕਿ ਦੋ ਇੱਟਾਂ ਵਿੱਚੋਂ ਚੱਕ ਲੈਣੀਆਂ ਆ, ਗਿਣਤੀ ਫੇਰ ਏਦਾਂ ਹੀ 6-6 ਆਣੀ ਚਾਹੀਦੀ ਆ। ਇਹ ਸਵਾਲ ਆ। ਤੇ ਦੇਖੋ ਜੀ ਪਹਿਲਾਂ ਕਿਹੜਾ ਕਰੂਗਾ। ਤਾਰੀ ਚੱਲ ਆ ਛੇਤੀ ਆ, ਟਾਈਮ ਨਹੀਂ ਹੁੰਦਾ ਗਾ, ਸਵਾਲ ਬਹੁਤ ਲੰਮਾ ਹੋ ਜਾਂਦਾ। ਲਾਓ ਆਪਣਾ ਆਪਣਾ ਦਿਮਾਗ ਚਲਾਈ ਚਲੋ ਫਿਰ ਬਾਅਦ ਚ। ਚੱਲ ਬੈਠ ਜਾਇਆ ਕਰੋ ਛੇਤੀ। ਚੱਲ ਚੱਲ ਸ਼ੇਰਾ। ਇਹ ਮੁੰਡਾ ਸਾਡਾ ਇੰਟੈਲੀਜੈਂਟ ਬੰਦਾ ਆ, ਪੜ੍ਹਿਆ ਲਿਖਿਆ, ਪੜ੍ਹਿਆ ਲਿਖਿਆ ਮਜ਼ਦੂਰ ਕਹਿ ਸਕਦੇ ਹਾਂ। ਕਹਿ ਲੱਗੋ ਦੋ, ਆਪਣਾ ਦਿਮਾਗ ਨਾਲ ਹੀ ਲਾਓ ਤੁਸੀਂ।
ਇੱਟਾਂ ਵਿੱਚੋਂ ਚੱਕ ਕੇ।
ਦੋ ਇੱਟਾਂ ਆਪਾਂ ਚੱਕ ਲੈਣੀਆਂ ਆ, ਜਿਹੜੀਆਂ ਮਰਜ਼ੀ ਚੱਕ ਲਈਆਂ, ਜਿੱਥੋਂ ਮਰਜ਼ੀ ਚੱਕ ਲਈਆਂ ਦੋ ਇੱਟਾਂ। ਇੱਧਰ ਸਾਹਮਣੇ ਹੋ ਕੇ ਭਾਜੀ, ਇੱਧਰ, ਇੱਧਰ ਸਾਹਮਣੇ ਆ ਕੇ।
ਵੀਡੀਓ ਬਣਦੀ ਹੈ। ਅੱਛਾ, ਇੱਥੇ ਆ।
ਦੋ ਇੱਟਾਂ ਵਿੱਚੋਂ ਚੱਕ ਲੈਣੀਆਂ, ਗਿਣਤੀ ਫੇਰ 6-6 ਹੋ ਜਾਣੀ ਚਾਹੀਦੀ ਆ। ਇਹ ਮਜ਼ਦੂਰ ਬੰਦਿਆਂ ਦੇ ਆ, ਇੱਟਾਂ ਦੇ ਨਾਲ ਸਾਡਾ ਸਵਾਲ ਆ ਸਿੰਪਲ ਮਜ਼ਦੂਰਾਂ ਦਾ। ਜਦੋਂ ਕੰਮ ਤੋਂ ਵਿਹਲੇ ਹੋ ਜਾਈਦਾ ਫਿਰ ਏਦਾਂ ਹੀ ਕੰਮ ਚੱਲਦਾ ਸਾਡਾ। ਚੱਕੋ ਜੀ, ਚੱਕੋ ਛੇਤੀ। ਦੋ ਇੱਟਾਂ ਚੱਕ ਲਈਆਂ, ਚੱਕ ਲੈਣੀਆਂ, ਬਾਹਰ ਕੱਢ ਲੈਣੀਆਂ ਭਾਜੀ, ਖਤਮ ਕਰ ਦੇਣੀ ਇਹਦਾ ਕੰਮ। ਦੋ ਇੱਟਾਂ ਬਾਹਰ ਕੱਢ ਲੈਣੀਆਂ ਵਿੱਚੋਂ, ਬਾਹਰ ਰੱਖ ਲੈ ਇੱਕ ਪਾਸੇ, ਇਹ ਗਿਣਤੀ 'ਚ ਨਹੀਂ ਆਣੀਆਂ ਹੈਗੀਆਂ। ਇਹਨਾਂ ਦੇ ਹੁਣ 6-6, ਫੇਰ 6-6 ਹੋ ਜਾਣੇ ਚਾਹੀਦੇ ਆ।
ਭੰਨ ਕੇ ਵੀ ਬਣਾ ਸਕਦੇ ਆ।
ਭੰਨ ਕੇ ਉਦਾਂ ਭੰਨ ਲਓ ਜੇ ਭੰਨਣ ਨੂੰ ਦਿਲ ਕਰਦਾ, ਪਰ ਬਣਾਣੇ ਏਦਾਂ ਹੀ।
ਯਾਨੀ 6-6 ਇੱਟਾਂ ਲਾਉਣੀਆਂ।
ਹਾਂ, ਇੱਟ ਨਾਲ ਦੂਸਰੀ ਗਿਣਤੀ ਹੋਣੀ ਆ। ਲਾਓ, ਲਾਓ, ਛੇਤੀ ਲਾਓ ਜਵਾਬ। ਹੱਲ ਕਰੋ, ਕਰੋ, ਸ਼ਾਬਾਸ਼।
ਜੇ ਇੱਧਰ ਨੂੰ ਤਿੰਨ ਰੱਖ ਲਈਏ ਤਾਂ ਤਿੰਨ ਆਹ ਹੋ ਗਈ, ਇੱਧਰ ਹੋ ਗਈ।
ਛੇ, ਪਰ ਇੱਧਰ ਨੂੰ ਦੋ ਰਹਿ ਗਈਆਂ।
ਭਾਈ, ਉਹਨਾਂ ਨੂੰ ਕਰਨ ਦੇ।
ਇਹ ਵੀ ਕਰਨ, ਕੋਈ ਨਹੀਂ, ਨਾਲ ਮੈਂ ਵੀ ਕਰਨਾ, ਮੈਂ ਵੀ ਆਪਣਾ ਦੇਖ ਰਿਹਾ ਦਿਮਾਗ ਆਪਦਾ।
ਰੱਖਣੇ ਪੈਣੇ।
ਰੱਖ ਲਾ ਪਹਿਲਾਂ, ਜੇ ਤੈਨੂੰ ਜ਼ਿਆਦਾ ਦੂਸਰਾ ਲੱਗਦਾ ਚੱਕਣਾ। ਗੱਲ ਤਾਂ ਉਹੀ ਆ, ਜਦੋਂ ਦੋ ਚੱਕ ਲੈਣੀਆਂ ਵਿੱਚੋਂ। ਹਾਂਜੀ, ਲਓ ਜੀ, ਇਹ ਚੋਂ ਦੋ ਇੱਟਾਂ ਚੱਕ ਲਓ, ਗਿਣਤੀ ਫੇਰ 6-6 ਆ ਗਈ।
ਹਾਂਜੀ, ਜਿਹੜੇ ਭਰਾਵਾਂ ਨੂੰ ਵੀਡੀਓ ਦੇਖਦੇ ਆ, ਜੇ ਸਾਨੂੰ ਨਹੀਂ ਸਵਾਲ ਦਾ ਹੱਲ ਪਤਾ ਲੱਗਿਆ, ਉਹ ਸਾਨੂੰ ਇਹਦਾ ਉੱਤਰ ਦੇ ਸਕਦੇ ਆ ਕਮੈਂਟਾਂ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗਦੀ ਆ ਤਾਂ ਸ਼ੇਅਰ ਵੀ ਕਰ ਸਕਦੇ ਆ ਕਿ ਹੋਰ ਭਰਾ ਚੱਲ ਦੇਖ ਲੈਣ ਜਿਹੜੇ ਇੰਟੈਲੀਜੈਂਟ ਬੰਦੇ ਆ।
ਨਹੀਂ, ਫੇਰ ਉਹ ਗਿਣਤੀ ਤਾਂ ਸਾਰੇ ਪਾਸੇ ਨੂੰ ਘੁਮਾਉਣੀ ਆ ਇਹ 6-6 ਦੀ।
ਦੇਖੋ ਤਾਂ ਭਾਈ। ਆ ਜਾਓ ਠੇਕੇਦਾਰ ਜੀ, ਆ ਜਾਓ।
ਨਹੀਂ ਬਣਦੇ, ਕੀਤਾ ਵੀ ਕੁਛ ਨਹੀਂ।
ਸਾਡੇ ਕੋਲ ਇੱਕੋ ਹੀ ਬੰਦਾ ਰਹਿ ਗਿਆ ਆ। ਇੱਧਰ ਵੀ ਦੇਖੋ ਜੀ, ਤਾਰਾ ਭਾਜੀ ਤੇਲ ਮਾਰ ਰਿਹਾ ਆ। ਤਾਰੀ, ਤੇਰਾ ਜ਼ੋਰ ਲੱਗ ਗਿਆ, ਤੇਲ ਮਾਰ ਉੱਧਰ। ਤਾਰੇ, ਇੱਧਰ ਆਓ ਜੀ। ਇਹ ਮੁੰਡਾ ਸਾਡਾ ਪੜ੍ਹਿਆ ਲਿਖਿਆ ਬੰਦਾ ਆ, ਇਹ ਵੀ ਸਪੈਸ਼ਲ ਹੁਣ ਆਇਆ। ਆ ਜਾ ਕਹਿ, ਆ ਜਾ, ਮਾਰਨਾ।
ਨਹੀਂ ਆਉਂਦੀ ਆ ਭਾਜੀ।
ਕਰ ਹੱਲ ਉਧਰ ਸਾਹਮਣੇ ਬੈਠ ਕੇ।
ਭਾਜੀ, ਨਹੀਂ ਬਣਨੀ।
ਬਣਾਊ, ਤਾਰਾ ਬਣਾਊਗਾ, ਤੁਰ ਤੋਂ ਤਾਂ ਨਹੀਂ ਬਣਨੀ ਸਾਡਾ।
ਕੀ ਕਰਨਾ ਦੱਸੋ, ਮੈਨੂੰ ਪਤਾ
ਇੱਧਰ ਨੂੰ ਤੂੰ ਤਾਂ ਉਦਾਂ ਹੀ ਬਣਾ ਦੇਣਾ ਬਿਨਾਂ ਤੈਨੂੰ ਪਤੇ ਤੇ ਵੀ, ਉਦਾਂ ਹੀ ਚੱਕ ਦੇ ਭਾਵੇਂ, ਬਣ ਜਾਣਾ, ਮੈਨੂੰ ਪੱਕਾ ਪਤਾ।
ਇੱਟਾਂ ਏਦਾਂ ਕਰ।
ਦੋ, ਛੇ ਇੱਟਾਂ ਇੱਧਰ ਨੂੰ ਹੋਣੀਆਂ ਚਾਹੀਦੀਆਂ, ਛੇ ਇੱਧਰ ਨੂੰ, ਦੋ ਇੱਟਾਂ ਵਿੱਚੋਂ ਚੱਕ ਲੈਣੀਆਂ ਆ। ਫਿਰ ਵੀ ਛੇ ਦੀਆਂ ਛੇ ਹੀ ਹੋਣੀਆਂ ਚਾਹੀਦੀਆਂ। ਹੁਣ 6-6 ਆ ਨਾ?
ਅੱਛਾ, ਛੇ ਇੱਧਰ ਨੂੰ ਆ, ਛੇ ਏਦਾਂ ਹੀ ਆ, ਦੋ ਚੱਕਣੀਆਂ ਵਿੱਚੋਂ।
ਵਿੱਚੋਂ ਦੋ ਕੱਢ ਲੈਣੀਆਂ ਬਾਹਰ।
ਆਹ ਦੋ ਚੱਕ ਦੇ ਵਿੱਚੋਂ।
ਚੱਕ ਦੀਆਂ।
ਆਹ ਛੇ ਹੋ ਗਈਆਂ।
ਹਾਂਜੀ।
ਉਧਰ ਨੂੰ ਚਾਰ ਹੋ ਗਈਆਂ, ਦੋ ਚੱਕ ਕੇ ਪਰਲੇ ਪਾਸੇ ਰੱਖ ਦੇ।
ਨਹੀਂ, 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 ਇਹ ਨਹੀਂ ਵਿੱਚ ਬਣਨੀਆਂ ਜੀ। ਤਾਰੇ ਲਾ, ਤੇਰਾ ਦਿਮਾਗ ਸਾਥ ਬਾਕੀ ਦਾ ਹੋ ਗਿਆ। ਹੁਣ ਤਾਰਾ ਹੀ ਕਰ ਸਕਦਾ ਹੈ।
ਤੇ ਇੱਕ ਪਾਸੇ ਨੂੰ ਦੂਜੇ ਪਾਸੇ ਨੂੰ।
ਹਾਂ, ਇਹ ਤਾਰਾ ਕਰ ਸਕਦਾ ਹੈ, ਤਾਰੇ ਤੋਂ ਉੱਪਰ ਕੋਈ ਹੈ ਨਹੀਂ। ਤੇ ਗਾਰੰਟੀ ਵੀ ਸਾਡੀ। ਤਾਰਾ ਮਿਸਤਰੀ ਰਿਹਾ ਪਹਿਲਾਂ।
ਠੇਕੇਦਾਰ ਰਿਹਾ।
ਜਦੋਂ ਤੁਸੀਂ ਅਜੇ ਕੰਮ ਸ਼ੁਰੂ ਨਹੀਂ ਕੀਤੇ ਸੀ, ਤੁਸੀਂ ਕੰਮ ਸਿੱਖਦੇ ਸੀਗੇ, ਉਦੋਂ ਤਾਰਾ ਠੇਕੇਦਾਰ ਆ। ਦੋ ਸਾਲ।
ਸੌਰੀ, ਸੌਰੀ, ਗਲਤ ਹੋ ਗਿਆ।
ਨਹੀਂ, ਗਲਤ ਤਾਂ
ਓਕੇ, ਓਕੇ, ਆ ਲਓ ਜੀ।
ਹੋ ਗਿਆ, ਹੋ ਗਿਆ। ਲਓ ਜੀ, ਤਾਰੇ ਹੋਏ ਟੱਚ।
ਹੋ ਗਿਆ।
ਨਹੀਂ,
ਇਹ ਤਾਂ ਅਸੀਂ ਵੀ ਬਣਾਈ।
ਉਹ ਪਤੰਦਰ ਦਿਆ।
ਆ ਦੇਖਿਆ ਜੀ।
ਕੱਟ, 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 ਕੋਈ ਨਹੀਂ।
ਨਹੀਂ, ਨਹੀਂ, ਕਮੈਂਟ ਕਰੋ, ਲਾਈਕ ਕਰੋ ਇਹਦੇ ਲਈ।
ਇਹ ਕੋਈ
ਉਹਦਾ ਮਾਮਾ ਉਧਰੋਂ ਚੱਕ ਕੇ ਉਧਰ ਕਰ ਦਿੱਤਾ।
ਤੇ ਬਣਦੀ ਨਹੀਂ ਗੱਲ ਤਾਂ।
ਲਾ ਭਾਜੀ, ਤੂੰ ਵੀ ਦਿਮਾਗ ਬਣਾਓ, ਲਾਓ ਕੁਝ।
ਚਲੋ, ਮੈਂ ਤੁਹਾਨੂੰ ਹੁਣ ਦੱਸ ਦਿੰਦਾ ਆ ਕੰਮ ਇਹ ਕਿੱਦਾਂ ਹੋਣਾ ਆ। ਤੇ ਬਾਅਦ ਚ ਕਈ ਵਾਰੀ ਭਰਾ ਸਾਡੇ ਨਾ ਸਾਨੂੰ ਬਾਅਦ ਚ ਕਮੈਂਟਾਂ 'ਚ ਇਹ ਕਹਿੰਦੇ ਆ, ਸਵਾਲ ਦਾ ਕੋਈ ਹੱਲ ਨਹੀਂ, ਤੁਸੀਂ ਦੱਸਿਆ ਨਹੀਂ। ਆਹ ਦੇਖੋ ਜੀ।
ਆਹ ਚੱਕ ਕੇ ਉੱਥੇ ਰੱਖ ਦੋ ਮੂਹਰੇ। ਉੱਧਰ।
ਰੱਖ ਦੇ ਇੱਕ ਵਾਰੀ।
ਹੋ ਜਾਣੀ ਆ।
ਪਹਿਲਾਂ ਰਖਾਓ।
ਹੋ ਜਾਣੀ ਆ।
ਵੀ ਦੇਖ ਲਾ ਮੈਂ ਇੱਕ ਵਾਰੀ। ਤਾਰੇ ਦਾ ਖਵਾਈ ਦਾ ਕਰਦੇ ਪਏ, ਹੋ ਗਿਆ, ਹੋ ਗਿਆ।
ਆਹ ਲਓ ਜੀ, ਛੇ ਇੱਧਰ ਆ, ਛੇ ਇੱਧਰ ਆ।
ਏਦਾਂ ਤਾਂ ਮੈਂ ਵੀ ਕਹਿੰਦਾ ਸੀ ਵੀ ਛੇ ਏਦਾਂ ਹੋਣੀਆਂ, ਛੇ ਏਦਾਂ ਹੋਣੀਆਂ।
ਉਹ ਤਾਰੇ ਦਾ
ਚੱਕਣੀਆਂ ਦੋ ਇੱਟਾਂ ਵਿੱਚੋਂ।
ਦੋ ਤਾਂ ਕੱਢਣੀਆਂ ਵਿੱਚੋਂ। ਬਸ ਕਰੋ ਹੁਣ ਜੀ, ਆਹ ਦੇਖੋ, ਆਹ ਇੱਟਾਂ ਪਈਆਂ ਆ, ਠੀਕ ਆ ਜੀ। ਆਪਾਂ ਦੋ ਇੱਟਾਂ ਚੱਕ ਲੈਣੀਆਂ ਆ। ਆਹ ਦੇਖੋ, ਇੱਕ ਇੱਟ ਚੱਕਤੀ ਆ, ਦੂਜੀ ਇੱਟ ਚੱਕ ਤਾਰੇ, ਜਿਹੜੀ ਮਰਜ਼ੀ ਚੱਕ ਦੇ। ਆਹ ਚੱਕ, ਚੱਕਤੀ। ਦੋ ਇੱਟਾਂ ਆਪਾਂ ਬਾਹਰ ਕੱਢਤੀਆਂ ਆ ਜੀ। ਹੋ ਗਈਆਂ ਤਾਰੇ ਬਾਹਰ। ਇੱਕ ਇੱਟ ਇੱਧਰੋਂ ਚੱਕੀ, ਇੱਕ ਇੱਟ ਇੱਧਰੋਂ ਚੱਕੀ ਆ। ਕਿੰਨੀਆਂ ਹੋ ਗਈਆਂ? ਗਿਣੋ ਹੁਣ ਗਿਣਤੀ।
2, 4,
5 ਤੇ 6। 4 ਤੇ 6। ਇਹ ਤਾਂ ਫਿਰ ਭਾਜੀ
ਹਾਂ, ਨਹੀਂ, ਸਹੀ ਆ।
ਓਕੇ ਆ।
ਸਹੀ ਆ, ਸਹੀ ਆ।
ਦੋ ਇੱਟਾਂ ਬਾਹਰ ਵੀ ਕੱਢੀਆਂ ਤੁਹਾਡੇ।
ਨਹੀਂ, ਗੁੱਡ, ਗੁੱਡ, ਸਹੀ ਆ, ਓਕੇ ਆ। ਬਿਲਕੁਲ।
ਦੱਸੋ ਜੇ ਹੈਗਾ ਤੁਹਾਨੂੰ ਲੱਗਦਾ ਕੋਈ ਤੇ ਦੱਸ ਦਿਓ।
ਹਾਂ, ਨਹੀਂ, ਬਿਲਕੁਲ ਸਹੀ ਆ।
ਇੱਟਾਂ ਵਿੱਚ ਦੋ ਬਾਹਰ ਕੱਢਤੀਆਂ ਆਪਾਂ, ਛੇ ਗਿਣਤੀ ਇੱਧਰ ਨੂੰ ਕਰਨੀ, ਛੇ।
ਮਾੜੀ ਕਲੈਪਿੰਗ।
ਚਾਰ ਇਹ ਹੋ ਗਈਆਂ।
ਚਲੋ ਮਾਰੋ ਤਾੜੀ ਫੇਰ ਹੁਣ। ਪਰ ਇਹ ਗੱਲ ਆ, ਤਾਰੇ ਨੇ ਜਿਹੜਾ ਜਵਾਬ ਸਾਡੇ ਨਾਲ ਦਿੱਤਾ ਨਾ, ਉਹ ਸਪੈਸ਼ਲ ਵੀਡੀਓ ਆਪਾਂ ਕੱਟ ਕੇ ਵਿੱਚੋਂ ਬਣਾਣੀ ਆ ਇਹ।
ਸਹੀ ਹੈ, ਸਹੀ ਹੈ।
ਤਾਰੇ।
ਬਿਲਕੁਲ ਗੁੱਡ ਆ ਯਾਰ। ਯੈਸ।
ਨਹੀਂ, ਤਾਰੇ ਵਾਲਾ ਹਾਸੇ ਵਾਲੀ ਬਹੁਤ ਵਧੀਆ ਬਣਨੀ।